ਸਰ, ਸ਼ੁਭ ਨਾਮ ਕੀ ਜੇ, ਕੀ ਮਸਲਾ, ਕਿਸ ਮਸਲੇ ਨੂੰ ਲੈ ਕੇ ਅੱਜ ਸਾਰੇ ਵਕੀਲ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ?
ਪਹਿਲੀ ਗੱਲ ਤੇ RN news ਦਾ ਮੈਂ ਧੰਨਵਾਦ ਕਰਦਾ ਜੀ ਮੇਰੇ ਕਵਰ ਕਰਨ ਵਾਸਤੇ ਮੇਰਾ। ਤੇ ਮੈਂ ਸਤਿੰਦਰਪਾਲ ਸਿੰਘ, ex president, Batala Bar Association। ਜਿਹੜਾ ਮੇਨ ਮੁੱਦਾ ਸੀ, ਉਹ ਮੁੱਦਾ ਸੀ ਗ੍ਰਾਮ ਨਿਆਲੇ ਜਿਹੜੇ ਆਲ ਓਵਰ ਇੰਡੀਆ ਬਣਦੇ ਪਏ ਨੇ ਸਾਰਾ ਕੁਛ, ਉਹਦੇ ਖਿਲਾਫ ਸਾਡਾ ਇਹ ਚੱਲਦੀ ਪਈ। ਅੱਜ ਪਹਿਲਾ ਦਿਨ ਵਾ ਸਾਡੀ ਭੁੱਖ ਹੜਤਾਲ ਦਾ। ਇਸ ਤੋਂ ਪਹਿਲਾਂ ਅਸੀਂ ਪੰਜਾਬ ਬੰਦ ਦੀ ਕਾਲ ਕੀਤੀ ਸੀ, ਉਹ ਕਾਮਯਾਬ ਹੋਈ ਸੀ ਸਾਡੀ। ਤੇ ਅੱਜ ਕੀ ਆ ਵੀ ਜੋ ਸਾਡੇ ਬਟਾਲੇ ਨੂੰ ਇਫੈਕਟ ਪੈਣਾ ਵਾ, ਬਟਾਲੇ ਨੂੰ ਇਫੈਕਟ ਇਸ ਚੀਜ਼ ਦਾ ਪੈਣਾ ਵਾ ਵੀ ਸਾਡੇ ਕੋਲੋਂ ਦੋ ਪੁਲਿਸ ਸਟੇਸ਼ਨ ਜਾਣੇ ਨੇ ਤੇ ਦੋ ਕੋਰਟਸ ਬਣਨੀਆਂ ਨੇ ਡੇਰਾ ਬਾਬਾ ਨਾਨਕ। ਤੇ ਇੱਥੋਂ ਸਾਨੂੰ ਆਲਰੇਡੀ ਇੱਕ ਕੰਮ ਪੈਂਦਾ ਜਦੋਂ ਸਾਨੂੰ ਡਿਸਟ੍ਰਿਕਟ ਕੋਰਟ ਸਾਡੇ ਕੋਲ ਨਹੀਂ ਹੈਗੀ, ਤੇ ਡਿਸਟ੍ਰਿਕਟ ਕੋਰਟ ਨਹੀਂ ਹੋਣ ਕਰਕੇ ਅਸੀਂ 2 ਦਿਨ ਅਸੀਂ ਆਲਰੇਡੀ ਜਾਂਦੇ ਹਾਂ, ਮੰਗਲਵਾਰ ਤੇ ਵੀਰਵਾਰ ਅਸੀਂ ਉੱਥੇ ਜਾਂਦੇ ਹਾਂ ਆਪਣੇ ਕੇਸ ਭੁਗਤਣ, ਮੇਰੇ ਵਕੀਲ ਸਾਹਿਬਾਨ ਸਾਰੇ ਜਾਂਦੇ ਨੇ। ਤੇ ਇੱਕ ਦਿਨ ਫਿਰ ਸਾਨੂੰ ਫਿਰ ਉੱਥੇ ਦੇਣਾ ਪੈਣਾ ਆਪਾਂ ਨੂੰ, ਇੱਕ ਸ਼ਾਇਦ 2 ਦਿਨ ਦੇਣੇ ਪੈਣ। ਤੇ ਅਸੀਂ ਆਪਣੀ, ਸਾਡੇ 10 ਜੱਜ ਨੇ ਸਾਡੇ ਇੱਥੇ, ਤੇ ਅਸੀਂ ਉਹ 10 ਕੋਰਟਸ ਨੂੰ ਕਿੰਨਾ ਕੁ ਟਾਈਮ ਦੇ ਸਕਣਗੇ ਮੇਰੇ ਵਕੀਲ ਸਾਹਿਬਾਨ? ਠੀਕ ਆ, ਤੇ ਇਹਨਾਂ ਦਾ ਫਰਕ ਇਹ ਜੱਜਿਸ ਨੂੰ ਵੀ ਪੈਣਾ, ਕੋਰਟ ਨੂੰ ਵੀ ਪੈਣਾ ਵਾ। ਜਿਹੜੇ ਗ੍ਰਾਮ ਨਿਆਲੇ ਸੀ, ਇਹਦਾ ਇਹ ਚੀਜ਼ ਸੀ ਵੀ ਜਿੱਥੇ 3-300, 4-400 ਕਿਲੋਮੀਟਰ ਜਿੱਥੇ ਜਗ੍ਹਾ ਹੁੰਦੀ ਸੀ ਨਾ, ਉੱਥੇ ਚਾਹੀਦੀ ਸੀ ਬੰਨੇ। ਪੰਜਾਬ ਹਰਿਆਣੇ ਵਰਗੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿੱਥੇ 30-30 ਕਿਲੋਮੀਟਰ ਦੇ ਉੱਪਰ ਇੱਕ ਕੋਰਟ ਬਣ ਜਾਂਦੀ ਆ। ਇਹ ਚੀਜ਼ ਸੀ ਜਿੱਥੇ 3-300 ਕਿਲੋਮੀਟਰ ਦੇ ਉੱਤੇ। ਤੇ ਇਸ ਕਰਕੇ ਮੇਰੀ ਸਿੰਪਲ ਹੀ ਇੰਨੀ ਮੰਗ ਆ, ਇਹ 'ਚ ਲਿਟੀਗੈਂਟਸ ਨੂੰ ਵੀ ਫਾਇਦਾ ਗਾ, ਇਹ ਨਹੀਂ ਇਕੱਲੇ ਸਾਡੇ ਵਕੀਲਾਂ ਨੂੰ ਉਹ ਕੋਈ ਚੀਜ਼ ਆ, ਕਿਉਂਕਿ ਜੇ ਅਸੀਂ ਉੱਥੇ ਜਾਵਾਂਗੇ ਡੇਰਾ ਬਾਬਾ ਨਾਨਕ ਕੋਰਟਸ ਲਈ, ਤੇ ਅਸੀਂ ਜਿਹੜੇ ਪੈਸੇ ਲਵਾਂਗੇ ਤੇ ਅਸੀਂ ਵਕੀਲ ਉਹ ਜਿਹੜੇ ਲਿਟੀਗੈਂਟਸ ਨੇ, ਮੇਰੇ ਕਲਾਇੰਟਸ ਨੇ, ਉਹਨਾਂ ਕੋਲ ਪੈਸੇ ਅਸੀਂ ਵੱਧ ਲਵਾਂਗੇ। ਪੈਸੇ ਉਹਨਾਂ ਨੇ ਦੇਣੇ ਆ ਜੀ, ਅਸੀਂ ਤਾਂ ਲੈ ਹੀ ਲੈਣੇ ਆ ਜੀ, ਨੁਕਸਾਨ ਉਹਨਾਂ ਦਾ। ਇੱਕੇ ਜਗ੍ਹਾ ਦੇ ਉੱਪਰ ਹੀ ਜੇ ਸਭ ਕੁਝ, ਤਹਿਸੀਲ ਕੰਪਲੈਕਸ ਇੱਥੇ ਆ ਗਿਆ ਸਾਡੇ ਕੋਲੇ, SSP office ਇੱਥੇ ਆ ਰਿਹਾ, ਹੋ ਸਕਦਾ ਜੇਲ੍ਹ ਵੀ ਇੱਥੇ ਆ ਜੇ ਆਉਣ ਦਿਨਾਂ ਦੇ ਵਿੱਚ ਵਿੱਚ, ਤੇ ਸਭ ਕੁਝ ਇੱਕ ਜਗ੍ਹਾ ਤੇ ਤੁਹਾਨੂੰ ਮਿਲਦਾ ਹੋਵੇ ਤੇ ਤੁਸੀਂ ਇੱਕ ਜਗ੍ਹਾ ਛੱਡ ਕੇ ਦੋ ਜਗ੍ਹਾ ਕਿਉਂ ਜਾਣਾ ਜੀ? ਮੇਰਾ ਤੇ ਸਿਰਫ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਸਿਰਫ ਜਿਹੜੀ ਜੋ ਸੁਣਦੇ ਪਏ ਮੇਰੇ ਸਰਕਾਰਾਂ, ਉਹਨਾਂ ਨੂੰ ਇੰਨੀ ਆ ਵੀ ਬਟਾਲੇ ਨੂੰ ਨਾ ਛੇੜੋ, ਬਟਾਲੇ ਨੂੰ ਜਿੱਥੇ ਜਿਹੜੀਆਂ ਕੋਰਟਸ ਰਹਿਣਗੀਆਂ ਉੱਥੇ ਕੋਰਟਸ ਰਹਿਣ ਦਿਓ, ਉੱਥੋਂ ਅੱਗੇ ਨਾ ਜਾਣ ਦਿਓ। ਸ਼ੁਕਰੀਆ।
ਕਿੰਨੀ ਦੇਰ ਤੱਕ ਬੈਠੇ ਹੋ ਹੜਤਾਲ?
ਇਹ ਅਣਮਿੱਥ ਹੈ ਜੀ, ਜਿੰਨੀ ਦੇਰ ਤੱਕ ਸਾਡੀ ਮੰਗ ਜਾਂ ਸਾਨੂੰ ਕੋਈ ਉਹ ਮਿਲਦਾ ਨਹੀਂ ਆ ਵੀ ਮਤਲਬ ਆਸ਼ਵਾਸਨ ਜਿਹਾ ਮਿਲ ਜੇ ਵੀ ਨਹੀਂ, ਅਸੀਂ ਨਹੀਂ ਜਾਣ ਦਿੰਦੇ, ਉਨੀ ਦੇਰ ਤੱਕ ਅਸੀਂ ਠੀਕ ਬੈਠੇ।